ਇਹ ਮੇਰੀ ਮੇਰੇ ਬੇਟੇ ਨੂੰ ਲੈਣ ਜਾ ਰਹੀ ਸਕੂਲੇ, ਇਹਦਾ ਟ੍ਰਿਪ ਸੀਗਾ।
ਅੱਛਾ।
ਸ਼ਾਮੀ ਉੱਥੋਂ ਲੈ ਕੇ ਆ ਰਹੇ ਸੀਗੇ।
ਹੂੰ।
ਆਹ ਭਦੌੜ ਹਾਊਸ ਦੇ ਬਾਹਰੋਂ ਸਾਈਡ 'ਤੇ ਪਰਸ ਪਾਇਆ ਹੋਇਆ ਸੀ ਅਤੇ ਉਹਨੇ ਸਨੈਚ ਕੀਤਾ ਅਤੇ ਉਹ ਸਾਰੀਆਂ ਸੱਟਾਂ ਲੱਗੀਆਂ।
ਹੂੰ। ਹੂੰ। ਕਿਹੜੀ ਜਗ੍ਹਾ? ਕਿਹਤੇ ਆਇਆ ਸੀ ਬੰਦਾ ਕੋਈ?
ਉਹ ਮੇਰਾ ਖਿਆਲ ਕੀਤੇ ਸੀਗਾ ਬੇਟਾ, ਬਾਈਕ 'ਤੇ ਸੀਗਾ ਮੇ ਬੀ, ਕਿਉਂਕਿ ਮੈਂ ਨਹੀਂ ਸੀਗਾ, ਇਹ ਦੋਵੇਂ ਜਣੇ ਸੀਗੇ।
ਐਕਟਿਵਾ? ਨਾਲ ਹੀ ਸੀ। ਠੀਕ ਹੈ। ਕਿੰਨੇ ਕਿੰਨੇ ਦਾ ਨੁਕਸਾਨ ਹੋਇਆ?
ਉਹ ਚਾਰ ਪੰਜ ਹਜ਼ਾਰ ਤਾਂ ਉਹ ਸੀਗਾ ਅਤੇ ਇੱਕ ਫੋਨ ਸੀਗਾ ਨਵਾਂ ਜਿਹੜਾ ਐਸ ਟਵੰਟੀ ਥ੍ਰੀ।
ਅੱਛਾ।
ਅਤੇ ਉਹ ਚਲੋ ਫੋਨ ਦਾ ਤਾਂ ਚੱਲ ਮੈਂ ਕਹਿੰਦਾ ਇਹੋ ਜਿਹਾ ਵੀ ਕ੍ਰਾਈਮ।
ਇਹਨਾਂ ਦੇ ਸੱਟਾਂ ਲੱਗੀਆਂ, ਤੁਸੀਂ ਵੀ ਲੱਗੇ ਸੀਗੇ?
ਕਾਫੀ ਸੱਟਾਂ ਲੱਗੀਆਂ ਜੀ।
ਨਹੀਂ, ਇਹ ਇਹ ਇਕੱਲੇ ਹੈਗੇ ਸੀ ਇਹ?
ਇਹ ਦੋਵੇਂ ਜਣੇ ਸੀਗੇ ਜੀ।
ਬੇਟਾ, ਤੁਹਾਡੇ ਵੀ ਲੱਗੀ ਹੈ?
ਇਹਦੇ ਥੋੜ੍ਹੀਆਂ ਜਿਹੀਆਂ ਰਗੜਾਂ ਹੀ ਆ ਬਸ ਉਹ ਤਾਂ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਕਿ ਸ਼ਹਿਰ ਦੇ ਵਿੱਚ ਬਹੁਤ ਮਾਹੌਲ ਖਰਾਬ?
ਬਹੁਤ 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 ਜ਼ਿਆਦਾ ਮਾਹੌਲ ਖਰਾਬ ਹੈ ਜੀ।
ਥਾਣਾ ਕਿਹੜਾ ਪੈਂਦਾ ਤੁਹਾਡੇ ਲਾਗੇ?
ਸਾਡਾ ਤਾਂ ਜੀ
ਸ਼ਿੰਗਾਰ ਚ।
ਸ਼ਿੰਗਾ ਬਸਤੀ ਵੱਲ, ਹਾਂ।
ਬਸਤੀ ਪੈਂਦਾ ਵਾ।
ਹਾਂਜੀ ਹਾਂਜੀ। ਅਤੇ ਬਾਕੀ ਜਿੱਥੇ ਹੋਇਆ ਕੋਤਵਾਲੀ ਦਾ ਏਰੀਆ ਹੈ ਜੀ ਉਹ।
ਕਿੱਥੇ ਹੋਇਆ, ਕਿੱਥੇ ਹੈ? ਚੌੜਾ ਬਾਜ਼ਾਰ?
ਚੋ ਜਿਹੜਾ ਭਦੌੜ ਹਾਊਸ ਉੱਤਰਦੇ ਜਿਹੜਾ ਪੁੱਲ ਆ, ਹਾਂ ਉਹ।
ਅੱਛਾ ਜੀ।